ਹਾਂਜੀ, ਕੀ ਹਾਲ ਚਾਲ ਆ ਦੋਸਤੋ? ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਵੀਰਾਂ, ਭੈਣਾਂ, ਮਾਤਾਵਾਂ, ਬਜ਼ੁਰਗਾਂ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਣਾ ਜਿਹੜਾ ਰੂਟ ਹੈ, ਉਹ ਹੋਣ ਵਾਲਾ ਪਿੰਡ ਤੋਂ ਸਮਰਾਲਾ। ਸਮਰਾਲਾ ਇਸ ਕਰਕੇ ਕਿਉਂਕਿ ਆਪਣੇ ਬੜੇ ਪਿਆਰੇ ਸੱਜਣ ਸਰਦਾਰ ਕੁਲਵੀਰ ਸਿੰਘ ਜੀ ਮੁਸ਼ਕਾਬਾਦ, ਤੁਸੀਂ ਅਕਸਰ ਉਹਨਾਂ ਨੂੰ ਦੇਖਿਆ ਹੋਊਗਾ ਸ਼ਾਰਟ ਫਿਲਮਾਂ ਜਾਂ ਵੱਡੀਆਂ ਮੂਵੀਆਂ, ਸਾਊਥ ਮੂਵੀਆਂ ਦੇ ਵਿੱਚ। ਤੇ ਜਦੋਂ ਪਿੱਛੇ ਕਿਸਾਨ ਆਪਣਾ ਹੋਇਆ ਸੀਗਾ ਧਰਨਾ ਦਿੱਲੀ ਵਿਖੇ, ਉਹਨਾਂ ਨੇ ਬਹੁਤ ਵੱਡੇ ਵੱਡੇ ਲੈਵਲ ਤੇ ਜਾ ਕੇ ਬੰਬੇ ਦੇ ਵਿੱਚ ਵੱਡੀਆਂ ਵੱਡੀਆਂ ਸ਼ਖਸੀਅਤਾਂ ਦੇ ਘਰ ਦੇ ਅੱਗੇ ਜਾ ਕੇ ਆਪਣੀ ਜਿਹੜੀ ਆਪਣੀਆਂ ਮੰਗਾਂ ਸੀਗੀਆਂ, ਉਹ ਬੜੀਆਂ ਬੜੀਆਂ ਤਰੀਕੇ ਨਾਲ ਰੱਖੀਆਂ ਉਹਨਾਂ ਨੇ ਜਾ ਕੇ। ਆਪਾਂ ਉਹਨਾਂ ਨੂੰ ਚੱਲੇ ਅੱਜ ਮਿਲਣ। ਤੇ ਆਪਾਂ ਪਿੰਡ ਤੋਂ ਤਕਰੀਬਨ 12-13 ਕਿਲੋਮੀਟਰ ਚੱਲ ਕੇ ਪਹੁੰਚ ਗਏ ਹਾਂ ਮੋਰਿੰਡੇ ਬਾਈਪਾਸ ਤੇ। ਇੱਥੋਂ ਮੈਨੂੰ ਲੱਗਦਾ ਹੈ ਕਿ 35 ਕਿਲੋਮੀਟਰ ਆਪਣਾ ਹੋਰ ਸਫ਼ਰ ਹੈ ਸਮਰਾਲਾ। ਦੇਖਦੇ ਹਾਂ, ਚੱਲਦੇ ਹਾਂ, ਬਾਈ ਨੂੰ ਮਿਲਦੇ ਹਾਂ ਜਾ ਕੇ ਤੇ ਮਿਲਾਉਂਦੇ ਹਾਂ ਤੁਹਾਨੂੰ, ਉਹਨਾਂ ਦੀਆਂ ਸੁਣਾਵਾਂਗੇ ਗੱਲਾਂ ਬਾਤਾਂ। ਬੜੇ ਪਿਆਰੇ ਸੱਜਣ ਨੇ, ਗੱਲਾਂ ਬਾਤਾਂ ਸੁਣੋ ਤੁਸੀਂ ਉਹਨਾਂ ਦੀਆਂ, ਬਹੁਤ ਪਿਆਰੀਆਂ ਗੱਲਾਂ ਬਾਤਾਂ ਨੇ ਤੇ ਉਹਨਾਂ ਦਾ ਜ਼ਿੰਦਗੀ ਦਾ ਜਿਹੜਾ ਸਫ਼ਰ ਹੈ, ਉਹਦੇ ਬਾਰੇ ਵੀ ਆਪਾਂ ਗੱਲਾਂ ਬਾਤਾਂ ਕਰਾਂਗੇ। ਆਜੋ ਚੱਲਦੇ ਹਾਂ ਤੇ ਅੱਜ ਮਿਲਾਉਂਦੇ ਹਾਂ ਬਾਈ ਨੂੰ ਤੁਹਾਨੂੰ। ਲਓ ਵੀ ਪਿਆਰਿਓ, ਆਪਾਂ ਪਹੁੰਚ ਗਏ ਬਾਈ ਦਾ ਸ਼ਹਿਰ ਸਮਰਾਲੇ। ਉਹ ਬਾਈ ਸਾਹਮਣੇ ਖੜਿਆ ਤੇ ਬਾਈ ਆ ਰਹੇ ਸਾਹਮਣੇ।
ਚੁੰਨੀ ਤੋਂ ਆਇਆ ਜੀ ਸਾਈਕਲ ਤੇ, ਹੈਨਾ?
ਬਾਈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ, ਕਿੱਦਾਂ ਸੋਹਣਿਆ?
ਬਸ ਠੀਕ ਠਾਕ।
ਆ ਜਾ, ਆ ਜਾ ਫਿਰ।
ਤੁਸੀਂ ਜਾਣਦੇ ਹੀ ਹੋਣੇ ਬਾਈ ਨੂੰ।
ਕੈਮਰੇ ਹੋਏ ਫਿਰਦੇ ਆ।
ਬਾਈ ਨੂੰ ਤੁਸੀਂ ਜਾਣਦੇ ਹੀ ਹੋਣੇ, ਹਨਾ? ਤੇ ਆਹ ਬਾਈ ਦਾ ਸਟੂਡੀਓ ਆ, ਆਜੋ ਫਿਰ ਕਰਦੇ ਆਂ ਗੱਲਾਂ ਬਾਤਾਂ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਪਹੁੰਚ ਗਏ ਸਮਰਾਲੇ ਬਾਈ ਦੇ ਸਟੂਡੀਓ ਵਿੱਚ। ਤੁਸੀਂ ਜਾਣਦੇ ਹੀ ਆ ਕੁਲਵੀਰ ਸਿੰਘ ਜੀ ਮੁਸ਼ਕਾਬਾਦ। ਤੁਸੀਂ ਇਹਨਾਂ ਨੂੰ ਡਾਕੂਮੈਂਟਰੀ ਫਿਲਮਾਂ ਜਾਂ ਸਾਊਥ ਫਿਲਮਾਂ ਜਾਂ ਵੱਡੇ ਲੈਵਲ ਵਾਲੀਆਂ ਫਿਲਮਾਂ ਜਿਹੜੀਆਂ ਪੰਜਾਬੀ ਦੇ ਤੌਰ ਤੇ ਤੁਸੀਂ ਦੇਖਦੇ ਆ, ਉਹਨਾਂ ਦੇ ਵਿੱਚ ਤੁਸੀਂ ਬਕਾਇਦਾ ਬਾਈ ਦਾ ਤੁਸੀਂ ਰੋਲ ਦੇਖਿਆ ਹੀ ਹੋਣਾ। ਬੜੇ ਚੰਗੇ ਲੈਵਲ ਦੇ, ਮੈਂ ਤਾਂ ਕਹਿ ਸਕਦਾ ਵੀ ਬਹੁਤ ਉੱਚੇ ਲੈਵਲ ਦੇ ਹਾਂਜੀ, ਤੁਸੀਂ ਹੈਗੇ ਆ ਜੀ।
ਬਾਈ।
ਤੇ ਤੁਸੀਂ ਦੇਖਿਆ ਹੀ ਹੋਣਾ ਬਾਈ ਨੂੰ। ਸਭ ਤੋਂ ਜ਼ਿਆਦਾ ਬਾਈ ਦੀ ਜਿਹੜੀ ਪਛਾਣ ਹੈ, ਉਹ ਹੋਈ ਹੈ ਆਪਣੇ ਕਿਸਾਨੀ ਧਰਨੇ ਦੇ ਵਿੱਚ। ਤੁਸੀਂ ਬਾਈ ਨੂੰ ਦੇਖਿਆ ਹੋਣਾ ਕਿ ਤੇ ਘਰ ਦੇ ਅੱਗੇ ਕੋਈ ਜਾਣਾ ਹਾਸੀ ਖੇਲ ਨਹੀਂ, ਕੋਈ ਵੀ ਖਾਲਾ ਜੀ ਦਾ ਬਾੜਾ ਨਹੀਂ ਹੈਗਾ। ਉਹਨਾਂ ਦੇ ਘਰ ਦੇ ਅੱਗੇ ਜਾ ਕੇ ਵੀ ਆਪਣੇ ਕਿਸਾਨੀ ਮੋਰਚੇ ਦੀ ਜਿਹੜੀਆਂ ਮੰਗਾਂ ਸੀਗੀਆਂ, ਉਹਨਾਂ ਨੂੰ ਬਕਾਇਦਾ ਰੱਖਿਆ, ਚਾਹੇ ਕਿਸੇ ਨੇ ਸੁਣਿਆ ਜਾਂ ਨਹੀਂ। ਇਹ ਵੀ ਮੈਂ ਕਹਿੰਦਾ ਵੀ ਕੋਈ ਉਹ ਬੰਦਾ ਹੁੰਦਾ ਵੀ ਜਿਹੜਾ ਇੱਥੇ ਲੈਵਲ ਤੱਕ ਜਾਂਦਾ, ਤੇ ਉਹ ਬਾਈ ਦੇ ਮੈਂ ਕਹਿੰਦਾ ਵੀ ਕਰਮਾਂ ਦੇ ਵਿੱਚ ਆਇਆ ਇਹ ਕਰਨਾ, ਹਨਾ। ਸਾਡੇ ਤਾਂ ਬਹੁਤ ਦੂਰ ਦੀ ਗੱਲ ਹੈ, ਅਸੀਂ ਬੰਬੇ ਮੈਂ ਕਹਿੰਦਾ ਵੀ ਸੁਪਨੇ ਦੇ ਵਿੱਚ ਹੀ ਜਾ ਸਕਦੇ ਆਂ। ਬਾਈ ਹੁਣੀ ਫਿਰ ਵੀ ਆਪਣੇ ਕਰਕੇ ਨਹੀਂ, ਆਪਣੇ ਕਿਸਾਨੀ ਮੋਰਚੇ ਕਰਕੇ, ਆਪਣੀ ਕਿਸਾਨੀ ਕਰਕੇ ਐਡੀ ਦੂਰ ਤੱਕ ਗਏ ਹੈ।
ਬਾਈ।
ਤੇ
ਲੱਕੀ, ਤੇਰੇ ਨਾਲ ਪਿਆਰ ਆ।
ਤੇਰਾ ਪਿਆਰ ਜਦ ਸਾਲਾ ਆ ਖਿੱਚ ਕੇ ਲੈ ਕੇ ਆਉਂਦਾ।
Thank you, thank you.
ਤਕਰੀਬਨ ਲਗਭਗ ਤੇਰਾ ਪਿੰਡ ਇੱਥੋਂ 50 ਤੋਂ 60 ਕਿਲੋਮੀਟਰ ਤੋਂ ਘੱਟ ਨਹੀਂ ਹੈਗਾ।
ਹੈਗਾ ਜੀ, ਹੈਗਾ ਜੀ, 50-60 ਕਿਲੋਮੀਟਰ।
60 ਕਿਲੋਮੀਟਰ ਸਾਈਕਲ ਤੇ ਆਉਣਾ, ਉਹ ਵੀ ਇੰਨੀ ਕੋਰੇ ਦੀ ਧੁੰਦ ਪੈ ਰਹੀ ਅੱਜ ਰੱਜ ਕੇ, ਔਰ ਬੜਾ ਖਤਰਾ ਸਾਈਕਲ ਤੇ, ਕਿਉਂਕਿ ਤੇਰੇ ਕੋਈ ਸੇਫਟੀ ਜਾਕਟ ਨਹੀਂ ਪਾਈ ਹੋਈ, ਕੁਝ ਵੀ ਨਹੀਂ ਪਾਈ ਹੋਈ।
ਹਾਂਜੀ, ਮੰਨ ਬਿਲਕੁਲ। ਹਾਂਜੀ ਹਾਂਜੀ ਹਾਂਜੀ,
ਸਿਰਫ ਮੁਹੱਬਤ ਤੇਰੀ ਇੱਥੇ ਤੱਕ ਲੈ ਕੇ ਆਈ ਹੈ। ਲਵ you, ਬਹੁਤ ਬਹੁਤ ਧੰਨਵਾਦ।
ਮੁਹੱਬਤ ਹੈ ਜੀ, ਮੁਹੱਬਤ ਹੈ ਜੀ। ਅੰਕਲ ਗੱਲ ਬਹੁਤ ਮੁਹੱਬਤ ਹੈ। 2 ਸਾਲ ਪਹਿਲਾਂ ਤਕਰੀਬਨ ਅਸੀਂ ਮਿਲੇ ਸੀਗੇ, ਕੋਈ ਸ਼ੂਟ ਹੋਇਆ ਸੀ ਸਾਡੇ ਪਿੰਡ ਤੇ ਉਹ ਸੀਗੇ ਆਪਣੇ ਗੁਰਤੇਜ ਚਿੱਤਰਕਾਰ ਬਾਈ, ਉਹਨੀ ਆਏ ਸੀਗੇ, ਕੋਈ ਫੈਮਿਲੀ ਸ਼ਾਇਦ ਪਤਾ ਨਹੀਂ ਕਿਹੜੀ ਫੈਮਿਲੀ, ਮੇਰੀ ਬੇਬੇ ਉਹਨਾਂ ਦੀ ਫਿਲਮ ਆਈ ਸੀ ਛੋਟੀ ਤੇ ਉਹਦੇ ਵਿੱਚ ਬਾਈ ਦਾ ਰੋਲ ਸੀਗਾ।
ਗੁਰਚੇਤ ਨਾ ਨਾ, ਮੇਰੀ ਬੇਬੇ ਫਿਲਮ ਸੀਗੀ। ਹੂੰ।
ਉਸ ਟਾਈਮ ਅਸੀਂ ਮਿਲੇ ਸੀਗੇ ਤੇ ਬਸ ਉਸ ਸਮੇਂ ਦਾ ਹੀ ਪਿਆਰ ਸਾਡਾ ਪਿਆ ਹੋਇਆ। ਇੱਕ ਵਾਰ ਬਾਈ ਉਹਨੀ ਸਾਡੇ ਘਰੇ ਵੀ ਆਏ ਸੀ ਛੋਟਾ ਜਿਹਾ ਸਕਿੱਟ ਕਰਨ ਵਾਸਤੇ ਤੇ ਉਹ ਤੋਂ ਬਾਅਦ ਬਸ ਬਾਈ ਫੋਨਾਂ ਤੇ ਹੀ ਕਿ ਬਾਈ ਨੂੰ ਮਿਲਦੇ ਆਂ, ਬਾਈ ਨੂੰ ਮਿਲਦੇ ਆਂ।
ਹੂੰ। ਹੂੰ।
ਬਾਈ ਨੇ ਫਿਰ ਰਾਤ ਕਹਿੰਦਾ ਵੀ ਲੱਕੀਆ ਤੈਂ ਨਹੀਂ ਆਉਣਾ ਹੈਗਾ, ਵੀ ਤੇਰੇ ਤਾਂ ਲਾਰੇ ਹੀ ਨੇ।
ਝੂਠਾ।
ਮੈਂ ਕਿਹਾ ਵੀ ਨਹੀਂ ਜੀ, ਹੁਣ ਤਾਂ ਮੈਂ ਆਉਂਗਾ ਜ਼ਰੂਰ, ਤੇ ਤਾਂ ਕਰਕੇ ਬਾਈ ਨੂੰ ਮਿਲਣ ਆਏ ਆ।
ਅੱਛਾ, ਮੈਨੂੰ ਐ ਸੀ ਵੀ ਜਾਂ ਤਾਂ ਗੱਡੀ ਜਾਏਗਾ ਜਾਂ ਕਿਤੇ ਬੱਸ ਬੁੱਸ ਆਏਗਾ, ਪਰ ਆਹ ਆਸ ਨਹੀਂ ਸੀ ਵੀ ਤੂੰ ਸਾਈਕਲ ਤੇ ਆਏਗਾ।
ਹਾਂਜੀ, ਨਹੀਂ ਨਹੀਂ, ਮੈਂ ਕਹਿੰਦਾ ਜੀ ਵੀ ਜਿੱਥੇ ਨੂੰ ਵੀ ਆਪ ਮੇਰੇ ਬੰਦੇ ਜਾਣਦੇ ਆ, ਜਿਹੜੇ ਜਿੰਨੇ ਕੁ ਮੈਨੂੰ ਦੇਖਦੇ ਆ, ਬਹੁਤੇ ਨਹੀਂ ਦੇਖਦੇ, ਥੋੜੇ ਜਿਹੇ ਦੇਖਦੇ ਆ, ਮੈਨੂੰ ਜਾਣਦੇ ਹੀ ਆ ਬਾਈ ਜੀ ਕਿ ਜਿੱਧਰ ਨੂੰ ਵੀ ਇਹ ਜਾਂਦਾ ਤਾਂ ਇਹ ਸਾਈਕਲ ਤੇ ਹੀ ਜਾਂਦਾ ਹੈ।
ਇਹ ਮੈਨੂੰ ਪਤਾ ਸੀ, ਪਰ ਮੈਨੂੰ ਇਹ ਨਹੀਂ ਸੀ ਪਤਾ ਵੀ ਤੂੰ ਮੇਰੇ ਕੋਲ ਵੀ ਸਾਈਕਲ ਤੇ ਆਏਗਾ।
ਹਾਂਜੀ, ਨਹੀਂ ਜੀ, ਮੈਂ ਕਿਹਾ ਵੀ ਸਾਈਕਲ ਤੇ ਹੀ ਚੱਲਦੇ ਆ ਹਨਾ, ਕੋਈ ਖਰਚਾ ਨਹੀਂ, ਕੋਈ ਕੁਛ ਨਹੀਂ।
ਕਿਉਂਕਿ
ਤੇ ਆਪਾਂ ਜਾਣਦੇ ਆ ਬਾਈ ਕੋਲੋਂ ਕਿ ਬਾਈ ਨੇ ਇਹ ਜਰਨੀ ਆਪਣੀ ਕਦੋਂ ਸ਼ੁਰੂ ਕਰੀ ਹੈ।
ਨਹੀਂ ਦੇਖੋ, ਜਰਨੀ ਜੁਰਨੀ ਆਪਣੀ ਕਾਹਦੀ ਆ ਜੀ, ਆਪਾਂ ਨੇ ਕੀ ਇਹੋ ਜਿਹੀ ਪ੍ਰਾਪਤੀ ਕੀਤੀ ਆ। ਇਹ ਤਾਂ ਤੁਹਾਡਾ ਪਿਆਰ ਆ ਜਿਹੜਾ ਤੁਸੀਂ ਮੈਨੂੰ ਦਿੱਤਾ ਤੇ ਮੈਨੂੰ ਵੱਡਾ ਬਣਾਤਾ।
ਹਾਂਜੀ ਹਾਂਜੀ, ਨਹੀਂ
ਇੰਨੇ ਜੋਗੇ ਹੈ ਨਹੀਂ, ਆਪਣਾ ਤਾਂ ਇੱਕ ਛੋਟਾ ਜਿਹਾ ਯੋਗਦਾਨ ਸੀ ਕਿ ਮੈਂ ਵੀ ਪਾਉਣਾ ਹੀ ਸੀ ਕਿਸਾਨਾਂ ਦੇ ਵੱਲੋਂ, ਉਹ ਮੈਂ ਪਾਇਆ।
ਬਿਲਕੁਲ,
ਜਿਹੜਾ ਫਿਲਮਾਂ ਦੀ ਗੱਲ ਆ, ਇਹ ਮੇਰਾ ਪਹਿਲੇ ਬਚਪਨ ਤੋਂ ਸ਼ੌਂਕ ਆ ਤੇ ਮੈਂ ਤਕਰੀਬਨ 1995 ਤੋਂ ਥੀਏਟਰ ਕਰਦਾ ਆ ਰਿਹਾ ਤੇ ਫਿਲਮਾਂ ਕਰਦਾ ਆ ਰਿਹਾ।
ਹਾਂਜੀ ਬਿਲਕੁਲ, ਹਾਂਜੀ,
60 ਤੋਂ ਵੱਧ ਪੰਜਾਬੀ ਫਿਲਮਾਂ ਹੋ ਗਈਆਂ, 8 ਹਿੰਦੀ ਫਿਲਮਾਂ ਹੋ ਗਈਆਂ, 2 ਸਾਊਥ ਦੀਆਂ ਫਿਲਮਾਂ ਹੋ ਗਈਆਂ।
ਬਿਲਕੁਲ ਬਿਲਕੁਲ, ਸਾਊਥ ਦੀ ਵੀ ਕੀਤੀ।
ਮੈਨੂੰ ਤਾਂ ਆਪ ਨਹੀਂ ਪਤਾ ਲੱਗਦਾ ਵੀ ਕਿਹੜੀ ਕਿਹੜੀ।
ਦੋਸਤੋ, ਇੱਕ ਦਿਨ ਮੈਂ ਨਾ ਸਾਊਥ ਉਦਾਂ ਹੀ ਲਾਈ ਬੈਠਾ ਸੀਗਾ, ਉਦਾਂ ਹੀ ਕਿ ਜਿੱਦਾਂ ਬੈਸਵਾ ਬਾਈ ਦਾ ਰੋਲ ਆ ਗਿਆ। ਯਾਰ ਮੈਂ ਕਿਹਾ ਵੀ ਇਹ ਤਾਂ ਬਾਈ ਹੋਣੀ ਮੁਸ਼ਕਾਬਾਦ ਵਾਲੇ ਲੱਗਦੇ ਆ। ਮੈਂ ਨਾ ਉਦੋਂ ਹੀ ਮੈਂ ਵੀਡੀਓ ਬਣਾ ਲਈ।
ਹਾਂ
ਮੈਂ ਕਿਹਾ ਵੀ ਇਹ ਮੈਂ ਨਾ ਕਿਉਂਕਿ ਜਿਹੜੀ ਆਪਣਾ ਡਿਸ਼ ਤੇ ਮੂਵੀ ਆਉਂਦੀ ਹੈ ਉਹ ਆਪਾਂ ਬੈਕ ਨਹੀਂ ਕਰ ਸਕਦੇ, ਹਨਾ ਬਾਈ ਜੀ। ਮੈਂ ਉਦੋਂ ਹੀ ਫੋਨ ਕੱਢਿਆ ਫਟਾਫਟ, ਮੈਂ ਵੀਡੀਓ ਬਣਾ ਲਈ ਤੇ ਬਾਈ ਨੂੰ ਸੈਂਡ ਕਰੀ।
ਹਾਂ ਹਾਂ।
ਮੈਂ ਕਿਹਾ ਬਾਈ ਜੀ ਇਹ ਤੁਸੀਂ ਹੈ? ਕਹਿੰਦਾ ਹਾਂਜੀ, ਵੀ ਮੈਨੂੰ ਮੌਕਾ ਮਿਲ ਗਿਆ ਸੀ ਸਾਊਥ ਦੇ ਵਿੱਚ ਫਿਲਮ ਦਾ ਕੰਮ ਕਰਨ ਦਾ।
ਮੈਨੂੰ ਦੋ ਤਿੰਨ ਫਿਲਮਾਂ ਦਾ ਮਿਲਿਆ। ਹੁਣ ਮੇਰੀ ਆਉਣ ਵਾਲੇ ਦਿਨਾਂ 'ਚ ਇੱਕ ਸਾਊਥ ਦੀ ਹੋਰ ਫਿਲਮ ਆ ਰਹੀ ਆ, ਤਮੰਨਾ ਭਾਟੀਆ ਹੋਣੀ ਹੋਰ ਵਗੈਰਾ ਐਕਟਰਸ ਨੇ, ਉਹਨਾਂ ਦੇ ਵਿੱਚ ਮੈਂ ਟਰੱਕ ਡਰਾਈਵਰ ਦਾ ਰੋਲ ਕਰ ਰਿਹਾ।
ਹਾਂਜੀ ਹਾਂਜੀ ਹਾਂਜੀ, ਉਹ ਵਾਹ ਜੀ ਵਾਹ।
ਹਾਂ, ਮਤਲਬ ਮੈਨੂੰ ਮੇਰੇ ਲਈ ਕਿਸਮਤ 'ਚ ਬਹੁਤ ਕੁਝ ਲਿਖਿਆ ਹੋਇਆ ਸੀ ਤੇ ਜਿਹੜਾ ਮੈਨੂੰ ਮਿਲ ਰਿਹਾ ਤੇ ਬਹੁਤ ਕੁਝ ਦੇ ਹੀ ਦਿੱਤਾ ਮਾਲਕ ਨੇ, ਬਿਨਾਂ ਮੰਗੇ ਦੇਤਾ, ਮੈਨੂੰ ਆਪ ਨੂੰ ਨਹੀਂ ਪਤਾ।
ਹਾਂਜੀ ਹਾਂਜੀ, ਬਿਲਕੁਲ।
ਤੇ ਹਿੰਦੀ ਕੀ, ਪੰਜਾਬੀ ਕੀ, ਸਾਊਥ ਕੀ, ਹੁਣ ਰਹਿ ਗਈ ਇੰਗਲਿਸ਼ ਮੂਵੀਆਂ ਤੇ ਆਪਣੀ ਗੱਲਬਾਤ ਚੱਲ ਰਹੀ ਹੈ ਦੋ ਚਾਰ ਬੰਦਿਆਂ ਨਾਲ ਵੀ ਭਾਈ ਜਿਵੇਂ ਮਰਜ਼ੀ ਕਰੋ, ਮਰਜ਼ੀ ਕਰੋ, ਵੀ ਆਪਾਂ ਨੇ ਇੰਗਲਿਸ਼ ਮੂਵੀ 'ਚ ਵੀ, ਹਾਲੀਵੁੱਡ ਮੂਵੀ 'ਚ ਵੀ ਜ਼ਰੂਰ ਆਉਣਾ, ਭਾਵੇਂ ਡਾਇਲੋਗ ਨਾ ਹੋਵੇ, ਵਿੱਚ ਹੀ ਭੱਜ ਕੇ ਨਿਕਲਦੀ ਹੈ ਮੈਂ ਜਾ।
ਵਾਹ ਜੀ, ਮਾਲਕ ਮਾਲਕ ਮਿਹਰ ਕਰੂਗਾ, ਮਾਲਕ ਮਿਹਰ ਕਰੂਗਾ। ਤਾਂ ਵਿੱਚ ਹੀ ਭੱਜ ਕੇ ਤੇ ਬਾਈ ਜੀ, ਇੱਕ ਗੱਲ ਹੋਰ ਮੈਂ ਤੁਹਾਨੂੰ ਜ਼ਰੂਰ ਕਹਿਣਾ ਚਾਹੂੰਗਾ ਕਿਉਂਕਿ ਤੁਸੀਂ ਦੁਨੀਆ ਦੇ ਸਾਹਮਣੇ ਆਏ ਆ ਕਿਸਾਨੀ ਧਰਨੇ ਕਰਕੇ ਕਿ ਉਹ ਆਪਾਂ ਆਪਣੀ ਕਿਸਾਨੀ ਨੂੰ ਨਾ ਭੁੱਲੀਏ।
ਆਉਣਾ ਜ਼ਰੂਰ। ਜੀ। ਜੀ।
ਤੁਸੀਂ ਮੈਂ ਕਹਿੰਦਾ ਭੁੱਲੇ ਤਾਂ ਨਹੀਂ ਹੋਣੇ, ਕਿਉਂਕਿ ਬਾਈ ਜੀ ਨੇ ਜਿੰਨਾ ਕੁ ਕਰਿਆ ਏ ਆਪਣੇ ਲੈਵਲ ਤੇ ਉਹ ਬਹੁਤ ਜ਼ਿਆਦਾ ਵੱਡਾ।
ਆਹ ਆਪਾਂ ਨੇ ਸਟੂਡੀਓ ਬਣਾਇਆ।
ਹਾਂਜੀ ਹਾਂਜੀ।
ਇਹ ਮੈਨੂੰ ਬਣਾਉਣ ਦੀ ਜ਼ਰੂਰਤ ਨਹੀਂ ਸੀ। ਇੱਕ ਤਾਂ ਮੈਂ ਇਸ ਸਟੂਡੀਓ ਨੂੰ ਬਣਾਉਣ ਦਾ ਮੇਰਾ ਮੇਨ ਮਕਸਦ ਆ ਕਿ ਸੋਸ਼ਲ ਮੀਡੀਆ ਤੇ ਕੁਝ ਚੰਗਾ ਪਾਇਆ ਜਾਵੇ, ਜਿਹੜਾ ਕਿ ਆ ਬਹੁਤ ਘੱਟ ਰਿਹਾ, ਪੈ ਰਿਹਾ।
ਬਿਲਕੁਲ।
ਇਹ ਨਹੀਂ ਕਹਿੰਦਾ ਵੀ ਪਾ ਨਹੀਂ ਰਹੇ, ਬਹੁਤ ਵਿਦਵਾਨ ਬੈਠੇ ਨੇ, ਬੜੇ ਮਹਾਨ ਬੈਠੇ ਨੇ ਲੋਕ ਜਿਹੜੇ ਕੁਛ ਨਾ ਕੁਛ ਨਵਾਂ ਪਾਉਂਦੇ ਰਹਿੰਦੇ ਨੇ। ਪਰ ਮੇਰਾ ਵੀ ਇੱਕ ਯਤਨ ਆ ਕਿ ਮੈਂ ਵੀ ਇੱਕ ਹਿੱਸਾ ਪਾਵਾਂ ਕਿ ਅੱਛਾ ਮੈਟਰ ਲੋਕਾਂ ਤੱਕ ਲੈ ਕੇ ਆਵਾਂ।
ਬਿਲਕੁਲ।
ਫਿਰ ਮੇਰੀ ਇੱਛਾ ਕਿ ਲੋਕਾਂ ਨੂੰ ਨਾ ਜੇ ਦੁਬਾਰਾ ਜਗਾਉਣਾ ਤਾਂ ਜੜ੍ਹਾਂ ਤੋਂ ਜਗਾਉਣਾ ਪੈਣਾ, ਤਾਂ ਉਹਨਾਂ ਦੇ ਲਾਈਵ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨੀ ਪੈਣੀ।
ਅੱਖਾਂ 'ਚ ਅੱਖਾਂ ਪਾ ਕੇ ਗੱਲ।
ਤਾਂ ਮੈਂ ਰੋਜ਼, ਮੇਰੇ ਕੋਲ ਬੱਚੇ ਹੁਣ 2 ਵਜੇ ਆ ਜਾਣੇ ਨੇ ਰਿਹਰਸਲ ਕਰਨ। ਆਪਣੇ ਕੋਲ 15 ਮਿੰਟ ਤੱਕ ਆਪਣੇ ਕੋਲ ਸਾਰੇ ਬੱਚਿਆਂ ਨੇ ਇੱਥੇ ਪਹੁੰਚ ਜਾਣਾ।
ਠੀਕ ਹੈ ਜੀ।
ਤਕਰੀਬਨ ਲਗਭਗ 1 ਵੱਜ ਗਿਆ।
ਹਾਂਜੀ, ਹਾਂਜੀ।
ਯਾਨੀ ਕਹਿਣ ਦਾ 2 ਵਜੇ ਇੱਥੇ ਬੱਚੇ ਬਿਲਕੁਲ ਆ ਜਾਣਾ।
2 ਵਜੇ ਆ ਜਾਣਾ।
ਤੇ ਔਰ ਇੱਥੋਂ ਲੈ ਕੇ 5-6 ਵਜੇ ਤੱਕ ਰਿਹਰਸਲਾਂ ਚੱਲਦੀਆਂ ਨੇ। ਤੇ ਇੱਕ ਥੀਏਟਰ ਆਪਣਾ ਡਰਾਮਾ ਤਿਆਰ ਕਰ ਰਹੇ ਹਾਂ, ਕਈ ਡਰਾਮੇ ਕਰਾਂਗੇ, ਪਰ ਜਾਣੀ ਇੱਕ ਅੱਜ ਦਾ ਪੰਜਾਬ ਆਪਾਂ ਪਲੇ ਲੈ ਕੇ ਜਾਣਾ ਪਿੰਡਾਂ ਦੇ ਵਿੱਚ ਜਾ ਕੇ।
ਅੱਜ ਦਾ ਪੰਜਾਬ।
ਅੱਜ ਦਾ ਪੰਜਾਬ, ਜਿਹਦੇ ਵਿੱਚ ਪੰਜਾਬ ਦੇ ਬਹੁਤ ਸਾਰੇ ਗੰਭੀਰ ਮਸਲੇ ਜਿਹੜੇ ਨੇ, ਉਹ ਆਪਾਂ ਚੱਕੇ ਹੀ ਨਹੀਂ। ਇੱਕ ਤਾਂ ਹੁੰਦਾ ਕਹਿੰਦਾ ਲੋਕ ਚੱਕ ਲੈਂਦੇ ਨੇ, ਉਹਨਾਂ ਦਾ ਹੱਲ ਨਹੀਂ ਦੱਸਦੇ।
ਹੱਲ ਨਹੀਂ।
ਮੇਰੇ ਉਸ ਪਲੇ ਦੇ ਰਾਹੀਂ ਲੋਕਾਂ ਨੂੰ ਆਪਣੇ ਮਸਲਿਆਂ ਦਾ ਹੱਲ ਵੀ ਲੱਭੂਗਾ।
ਵਾਹ ਜੀ ਵਾਹ।
ਜਿਹੜੇ ਨਸ਼ੇ ਨੇ, ਉਹਨਾਂ ਦਾ ਹੱਲ ਕੀ ਆ?
ਸਭ ਤੋਂ ਬੜਾ, ਪੰਜਾਬ ਨੂੰ ਜਿਹੜਾ ਸਭ ਤੋਂ ਬੜਾ ਰੋਗ ਲੱਗਿਆ ਹੋਇਆ, ਉਹ ਨਸ਼ੇ ਦਾ ਹੈ।
ਨਸ਼ਾ। ਨਵੀਂ ਪੀੜ੍ਹੀ ਵੈਸੇ ਹੀ ਬਦਲ ਗਈ ਆ, ਉਹਦੀ ਜ਼ਰੂਰਤ ਨਹੀਂ ਹੈਗੀ। ਜਿਹੜੀ ਪੁਰਾਣੀ ਪੀੜ੍ਹੀ ਆ, ਉਹਨੂੰ ਇੱਕ ਯੂ ਟਰਨ ਦੀ ਜ਼ਰੂਰਤ ਆ। ਜਿਹੜੀ ਪੁਰਾਣੀ ਪੀੜ੍ਹੀ ਆ, ਜਿਹਨੇ ਜਿਹੜਾ ਨਸ਼ਾ ਕਰਨ ਲੱਗ ਗਿਆ, ਹਾਂ, ਜੇ ਉਹਦਾ ਯੂ ਟਰਨ ਮਰਵਾ ਦਿੱਤਾ ਜਾਵੇ, ਤਾਂ ਉਹ ਮੈਨੂੰ ਲੱਗਦਾ ਕਿ ਉਹ ਯੂ ਟਰਨ ਕਿਤੇ ਨਾ ਕਿਤੋਂ, ਜਾਂ ਤਾਂ ਤੁਸੀਂ, ਮੈਂ ਦੇਖੀ ਆ ਚੀਜ਼, ਨੋਟ ਕਰੀ ਆ, ਤੁਸੀਂ ਵੀ ਨੋਟ ਕਰੀ ਹੋਣੀ ਆ, ਜਾਂ ਤਾਂ ਤੁਹਾਨੂੰ ਕੋਈ ਬੰਦਾ ਕੋਈ ਠੋਕਰ ਵੱਜ ਜਾਵੇ, ਜਾਂ ਤੁਹਾਨੂੰ ਕਿਸੇ ਦੀ ਗੱਲ ਚੁੱਭ ਜਾਵੇ।
ਜਿਹੜਾ ਕਰਨ ਲੱਗ ਗਿਆ। ਬਿਲਕੁਲ। ਬਿਲਕੁਲ। ਬਿਲਕੁਲ।
ਇਹ ਦੋ ਚੀਜ਼ਾਂ ਤੋਂ ਬਿਨਾਂ ਕੋਈ ਚੀਜ਼
ਬੰਦੇ ਦੀ ਜ਼ਿੰਦਗੀ ਦਾ ਮੋੜ ਨਹੀਂ ਹੈਗਾ।
ਨਹੀਂ ਹੈਗਾ। ਸੋ ਉਸ ਮੋੜ ਨੂੰ ਕੱਟਣ ਵਾਸਤੇ ਅਸੀਂ ਉਹ ਜਾਵਾਂਗੇ, ਉਹਨਾਂ ਨੂੰ ਇੱਕ ਤਾਂ ਯੂ ਟਰਨ ਮਾਰਨ ਦੀ ਅਪੀਲ ਕਰਾਂਗੇ ਤੇ ਇੱਕ ਐਸੀਆਂ ਕੌੜੀਆਂ ਗੱਲਾਂ ਉਹਨਾਂ ਦੇ ਕੰਨਾਂ 'ਚ ਪਾਵਾਂਗੇ ਤੇ ਇਹੋ ਜਿਹੀਆਂ ਝਲਕੀਆਂ ਉਹਨਾਂ ਨੂੰ ਨਾਟਕ ਰਾਹੀਂ ਦਿਖਾਵਾਂਗੇ ਕਿ ਉਹਨਾਂ ਦਾ ਆਪੇ ਮੁੜਨ ਨੂੰ ਦਿਲ ਕਰੂਗਾ, ਆਪੇ ਯੂ ਟਰਨ ਮਾਰਨ ਨੂੰ ਦਿਲ ਕਰੂਗਾ। ਤੇ ਇੱਕ ਨੰਬਰ 2 ਤੇ ਬਹੁਤ ਮਸਲੇ ਨੇ ਮੈਂ ਉਹਦੇ ਵਿੱਚ ਰੱਖ ਰਿਹਾ ਜਿਨ੍ਹਾਂ ਤੋਂ ਬੱਚੇ ਸੁਚੇਤ ਹੋਣਗੇ। ਮੋਬਾਈਲ ਇੱਕ ਸਭ ਤੋਂ ਬੜੀ ਬਿਮਾਰੀ ਲੱਗ ਗਈ ਆ, ਇਹ ਤੋਂ ਸੁਚੇਤ ਹੋਣਗੇ।
ਬਿਲਕੁਲ।
ਹੋਰ ਬਹੁਤ ਸਾਰੇ ਮਸਲੇ ਹੈਗੇ ਨੇ ਜਿਨ੍ਹਾਂ ਨੂੰ ਬਚਣ ਦੀ ਲੋੜ ਆ।
ਹਾਂਜੀ, ਹਾਂਜੀ।
ਭਾਵੇਂ ਤੁਸੀਂ ਕਿੰਨੇ ਗਿਰ ਜਾਓ, ਕਿੰਨੇ ਕਮੀਨੇ ਬਣ ਜਾਓ, ਪਰ ਕਈ ਚੀਜ਼ਾਂ ਤੋਂ ਤੁਸੀਂ ਪਰਹੇਜ਼ ਕਰਨਾ ਹੀ ਕਰਨਾ, ਚਾਹੇ ਤੋਂ ਕੁਝ ਹੋ ਜਾਵੇ ਤੁਹਾਨੂੰ।
ਕੁਝ ਹੋ ਜਾਵੇ।
ਤਾਂ ਉਹ ਚੀਜ਼ਾਂ ਨੂੰ ਵੀ ਅਸੀਂ ਦਰਸਾ ਰਹੇ ਹਾਂ। ਬਹੁਤ ਇਹੋ ਜਿਹੀਆਂ ਚੀਜ਼ਾਂ ਜਿਵੇਂ MMS ਆ, ਹਥਿਆਰ ਨੇ, ਜਿਹੜੇ ਪੰਜਾਬ ਦੇ ਅੰਦਰ ਬਹੁਤ ਕੁਝ ਹੋ ਰਿਹਾ, ਜਿਹੜਾ ਸਾਡਾ ਕਲਚਰ ਨਹੀਂ ਹੈਗਾ, ਸਾਡੀਆਂ ਹਾਂ, ਪਰ ਉਹਨਾਂ ਨੂੰ ਖਤਮ ਕਰਕੇ ਆਪਾਂ
ਬਹੁਤ ਜ਼ਿਆਦਾ ਹੋ ਗਿਆ। ਇਹ ਕਲਚਰ ਨਹੀਂ ਹੈ। ਇਹ ਸਾਡੇ ਅੰਦਰ ਪਾਇਆ ਗਿਆ ਏ।
ਪਾਇਆ ਗਿਆ, ਘੋਲਿਆ ਗਿਆ।
ਫੋਨ ਸਾਨੂੰ ਦਿਆ ਗਿਆ ਏ।
ਹਾਂ।
ਨਸ਼ਾ ਪੰਜਾਬ ਦੇ ਵਿੱਚ ਪਾਇਆ ਗਿਆ ਏ।
ਹਾਂ।
ਕਿਉਂਕਿ ਵੀ ਦੁਨੀਆ ਦੇ ਵਿੱਚ ਇੱਕ ਆਹੀ ਕੌਮ ਹੈ ਵੀ ਜਿਹੜੀ ਕਦੇ ਖਤਮ ਨਹੀਂ ਹੋ ਸਕਦੀ।
ਬਿਲਕੁਲ।
ਇਹ ਸਰਕਾਰਾਂ ਵੀ ਆਉਂਦੇ ਟਾਈਮ ਨੂੰ ਜਾਂ ਕੁਝ ਵੀ ਹੁਣ ਜਿਹੜਾ ਚੱਲ ਰਿਹਾ ਏ, ਵੀ ਇਹ ਮੈਨੂੰ ਲੱਗਦਾ ਹੈ ਕਿ ਹੁਣ ਇਹਨਾਂ ਨੇ ਪਹਿਲਾਂ ਨਸ਼ਾ ਵਾੜਿਆ ਸੀ, ਹੁਣ ਇਹਨਾਂ ਨੇ ਫੋਨ ਵਾੜਤਾ ਪੰਜਾਬ ਵਿੱਚ, ਕਿ ਕਿਸੇ ਨਾ ਕਿਸੇ ਤਰੀਕੇ ਦਾ ਨਾ ਪੰਜਾਬ ਨੂੰ ਕਬਜ਼ੇ 'ਚ ਕਰਿਆ ਜਾਵੇ।
ਚਲੋ, ਬਹੁਤ ਮਸਲੇ ਨੇ, ਇਹ ਜਿਹੀ ਗੱਲ ਨਹੀਂ, ਆਪਾਂ ਸਾਰੇ ਹੱਲ ਕਰਾਂਗੇ ਵਨ ਬਾਈ ਵਨ। ਤੇ ਮੈਂ ਤੁਹਾਡਾ ਸਾਰੇ ਦਰਸ਼ਕਾਂ ਦਾ, ਜਿੰਨੇ ਵੀ ਇਸ ਟਾਈਮ ਦੇਖ ਰਹੇ ਆ, ਤੁਹਾਨੂੰ ਸਿਰਫ ਇੱਕ ਅਪੀਲ ਕਰਨ ਲੱਗਿਆ ਕਿ ਹੁਣ ਤੱਕ 2025 ਆ ਨਵਾਂ ਸਾਲ ਸ਼ੁਰੂ ਹੋਇਆ, ਆਪਾਂ ਇੱਕ ਇਹ ਨਾ ਕਹੀਏ ਕਿ ਕੌਣ ਕੀ ਕਰੂਗਾ। ਤੁਸੀਂ ਇਹ ਸੋਚਣਾ ਸ਼ੁਰੂ ਕਰੋ, ਮੈਂ ਹੁਣ ਕੀ ਕਰੂੰਗਾ 2025 ਦੇ ਵਿੱਚ, ਮੈਂ ਇਹੋ ਜਿਹੀ ਕਿਹੜੀਆਂ ਤਬਦੀਲੀਆਂ ਲੈ ਕੇ ਆਵਾਂ ਜਿਹਦੇ ਨਾਲ ਨਾਲੇ ਤਾਂ ਮੇਰੇ 'ਚ ਬਦਲਾਅ ਆਵੇ, ਨਾਲੇ ਸਮਾਜ 'ਚ ਬਦਲਾਅ ਆਵੇ।
ਸਮਾਜ ਵਿੱਚ।
ਜਦੋਂ ਮੈਂ ਬਦਲ ਗਿਆ ਤਾਂ ਇਹਦਾ ਮਤਲਬ ਸਮਾਜ ਬਦਲ ਗਿਆ। ਬਿਲਕੁਲ। ਮੇਰੀ ਸੋਚ ਬਦਲ ਗਈ ਤਾਂ ਸਮਾਜ ਬਦਲ ਗਿਆ।
ਸਮਾਜ ਬਦਲ ਗਿਆ।
2024 ਤੱਕ ਕਿਸੇ ਨੇ ਕੀ ਕੀਤਾ, ਕਿਵੇਂ ਕੀਤਾ, ਕਿੱਦਾਂ ਹੋਇਆ, ਉਹਤੇ ਮਿੱਟੀ ਪਾਓ।
ਛੱਡ ਦਿਓ ਉਹਨੂੰ।
ਛੱਡ ਦਿਓ ਉਹਨੂੰ, ਪਹਿਲ ਦੇ ਆਧਾਰ ਤੇ ਛੱਡ ਦਿਓ।
ਛੱਡ ਦਿਓ।
ਤੇ 25 ਦੇ ਵਿੱਚ ਇਹ ਸੋਚ ਲਓ ਕਿ ਮੈਂ ਹੁਣ ਗਲਤ ਨਹੀਂ ਕਰਨਾ।
ਹੁਣ ਨਹੀਂ ਗਲਤ।
ਕਈ ਵਾਰੀ ਕੀ ਹੁੰਦਾ ਕਿ ਪਿਛਲਾ ਛੱਡਿਆ ਨਹੀਂ ਜਾ ਸਕਦਾ, ਬਹੁਤ ਛੇਤੀ ਨਹੀਂ ਛੱਡਿਆ ਜਾ ਸਕਦਾ।
ਨਹੀਂ ਛੱਡਿਆ ਜਾਂਦਾ।
ਪਰ ਬਦਲਾਅ ਲਿਆਉਣਾ ਹੌਲੀ ਹੌਲੀ। ਵਾਰਿਸ ਸ਼ਾਹ ਆਖਿਆ ਆਦਤਾਂ ਨਾ ਜਾਂਦੀਆਂ ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ। ਬਿਲਕੁਲ। ਪਰ ਇੱਕ ਗੱਲ ਉਹਦੇ ਨਾਲ ਐਡ ਕਰ ਲਓ, ਜੇ ਆਦਤਾਂ ਛੱਡਣੀਆਂ ਚਾਹੀਏ ਤਾਂ ਛੱਡ ਸਕਦੇ ਆ, ਜੇ ਛੱਡੀਏ ਥੋੜੀਆਂ ਥੋੜੀਆਂ ਜੀ। ਸੋ ਇਸ ਕਰਕੇ ਥੋੜੀਆਂ ਥੋੜੀਆਂ ਛੱਡੀਆਂ ਜਾ ਸਕਦੀਆਂ ਨੇ। 2025 'ਚ ਸੋਚ ਲਓ ਕਿ ਜਿੰਨੀਆਂ ਵੀ 2024 ਤੱਕ ਸਾਡੇ ਬਜ਼ੁਰਗਾਂ ਨੇ ਦਰਖਤ ਕੱਟਣ ਦੀ ਗਲਤੀ ਕੀਤੀ ਆ, ਸਾਡੇ ਆ ਇੰਡਸਟਰੀ ਨੇ ਪਾਣੀ ਗੰਦਾ ਕਰਨ ਦੀ ਗਲਤੀ ਕੀਤੀ ਆ, ਝੋਨਾ ਲਾਉਣ ਦੀ ਗਲਤੀ ਕੀਤੀ ਆ, ਜੋ ਵੀ ਗਲਤੀਆਂ ਸਾਡੇ ਬਜ਼ੁਰਗਾਂ ਨੇ ਜਾਂ ਸਾਤੋਂ ਹੋਈਆਂ ਨੇ, ਜਾਂ ਅਸੀਂ ਮੋਬਾਈਲਾਂ ਦੇ ਬਹੁਤ ਜ਼ਿਆਦਾ ਆਪਣੇ ਕੈਪਚਰ 'ਚ ਆ ਗਏ, ਜਾਂ ਅਸੀਂ ਗਲਤ ਸੰਗਤਾਂ 'ਚ ਪੈ ਗਏ, ਜੋ ਵੀ ਆ, ਉਹਨਾਂ ਦੇ ਵਿੱਚ ਹੁਣ ਆਪਾਂ 25 ਦੇ ਵਿੱਚ ਤਬਦੀਲੀ ਲਿਆਈਏ, 26 ਦੇ ਵਿੱਚ ਆਪਾਂ ਨੂੰ ਕਿਉਂਕਿ ਸਾਲ ਖੰਡ ਲੱਗ ਜਾਊਗਾ। ਬਿਲਕੁਲ। 26 ਦੇ ਬਾਅਦ ਸਾਡਾ ਨਿਰੋਲ ਪੰਜਾਬ, ਐਸਾ ਪੰਜਾਬ ਸਿਰਜੀਏ ਜਿਹੜੇ ਦੀ ਸਾਡੀ ਸਾਰਿਆਂ ਦੀ ਮੰਗ ਆ ਕਿ ਮੇਰੀ ਧੀ ਭੈਣ ਜਦੋਂ ਮਾਰਕੀਟ 'ਚ ਨਿਕਲੇ ਸੇਫ ਹੋਵੇ, ਮੇਰਾ ਧੀ ਪੁੱਤ ਕਿਸੇ ਵੀ ਦੋਸਤ ਮਿੱਤਰ ਦੇ ਘਰ ਬੈਠਾ ਹੋਵੇ ਤਾਂ ਮੈਨੂੰ ਇਹ ਚਿੰਤਾ ਨਾ ਹੋਵੇ ਵੀ ਨਸ਼ਾ ਤੇ ਲੱਗ ਜਾਊਗਾ।
ਬਿਲਕੁਲ ਜੀ।
ਇਹ ਸਾਰੀਆਂ ਚੀਜ਼ਾਂ ਆਪਾਂ ਆਪ ਖਤਮ ਕਰਨੀਆਂ ਨੇ। ਆਓ, ਬਿਲਕੁਲ। ਇੱਕ ਦੂਜੇ ਹੱਥ ਮਿਲਾ ਕੇ ਆਪਾਂ ਅੱਗੇ ਵਧੀਏ।
ਅੱਗੇ ਵਧੀਏ। ਤੇ ਹੋਰ ਕੋਈ ਗੱਲਬਾਤ?
Thank you, ਬਹੁਤ ਬਹੁਤ ਧੰਨਵਾਦ। ਤੈਨੂੰ ਪਤਾ ਹੀ ਆ ਵੀ ਮੈਂ ਅੱਗੇ ਵੀ ਜਾਣਾ।
ਬਿਲਕੁਲ। ਤੇ ਬਾਈ ਜੀ ਕੋਲੇ ਬਹੁਤ ਸਮਾਂ ਘੱਟ ਸੀ, ਬਾਈ ਜੀ ਨੇ ਕਿਸੇ ਭੋਗ ਤੇ ਜਾਣਾ ਹੈ, ਤਾਂ ਕਰਕੇ ਆਪਾਂ ਨੂੰ ਥੋੜਾ ਟਾਈਮ ਮਿਲਿਆ, ਪਰ ਮੇਰੇ ਵਾਸਤੇ ਬਹੁਤ ਜ਼ਿਆਦਾ ਹੈ।
ਨਹੀਂ, ਨਹੀਂ, thank
ਨਹੀਂ ਬਾਈ ਜੀ, ਮੇਰੇ ਵਾਸਤੇ ਇਹ ਟਾਈਮ ਨਾ ਵੀ ਮੈਨੂੰ ਯਾਦ ਰਹੂਗਾ।
ਜੀ।
ਤੇ ਬਾਈ ਜੀ ਨੂੰ ਆਪਾਂ ਇੱਕ ਹੋਰ ਵੀ ਅਪੀਲ ਕਰਦੇ ਹਾਂ ਕਿ ਜਿੱਦਾਂ ਬਾਈ ਜੀ ਨੇ ਕਿਹਾ ਹੈ ਕਿ ਮੇਰੇ ਛੋਟੇ ਹੁੰਦੇ ਹੀ ਆਹ ਮੇਰੇ ਅੰਦਰ ਕੀੜਾ ਸੀਗਾ ਕਿ ਮੈਂ ਕੁਛ ਨਾ ਕੁਛ ਕਰਾਂ। ਤੇ ਬਾਈ ਜੀ ਮੇਰੇ ਅੰਦਰ ਵੀ ਸੀਗਾ, ਪਰ ਮੇਰੇ ਰੁਝੇਵਿਆਂ ਕਰਕੇ, ਤੁਹਾਨੂੰ ਪਤਾ ਮੇਰੇ ਫਾਦਰ ਸਾਹਿਬ ਦੀ ਡੈਥ ਹੋਈ ਨੂੰ ਕਾਫੀ ਟਾਈਮ ਹੋ ਗਿਆ ਤੇ ਮੇਰੇ ਮੋਢਿਆਂ ਤੇ ਹੀ ਹੈ ਸਾਰੀ ਜ਼ਿੰਮੇਵਾਰੀ।
ਤੈਨੂੰ ਤਾਂ ਕਈ ਵਾਰੀ ਆਫਰ ਕੀਤੀ ਆ, ਆ ਜਾ ਫਿਰ ਆ ਜਾ।
ਮੈਨੂੰ ਨਾ ਘਰੋਂ ਨਿਕਲਣਾ ਬੜਾ ਉਹ ਸੀਗਾ ਕਿ ਚਲੋ ਅੱਜ ਨਿਕਲੇ ਹਾਂ, ਬਾਈ ਜੀ ਨੂੰ ਅੱਜ ਕਹਿ ਕੇ ਵੀ ਜਾਵਾਂਗੇ ਕਿ ਬਾਈ ਜੀ ਕਿ ਜਿੱਦਾਂ ਵੀ ਮੇਰੇ ਵਾਸਤੇ ਕੁਝ ਵੀ ਹੋਇਆ ਤਾਂ ਮੈਨੂੰ ਜ਼ਰੂਰ ਦੱਸਿਓ।
ਆ ਜਾਓ ਜੀ, ਮੈਂ ਤਾਂ ਕਈ ਵਾਰੀ ਤੈਨੂੰ ਬੁਲਾਇਆ ਵੀ, ਤੂੰ ਆ ਜਾ।
ਠੀਕ ਹੈ।
ਸ਼ੂਟਿੰਗ Thank you.
ਖਾਲਸਾ।
ਆ ਸਟੂਡੀਓ ਸਾਰਾ ਦਿਖਾ, ਸਾਰਾ ਚੈੱਕ ਕਰਾ, ਹਨਾ? ਤੇ ਮੈਂ ਜੇ ਤੇਰੇ ਕੋਲ ਹੈਗਾ ਟਾਈਮ ਤਾਂ ਵੇਟ ਕਰ, ਤੇ ਮੈਂ ਇੱਕ ਵਾਰ ਕਿਸੇ ਦੇ ਭੋਗ ਤੇ ਮੱਥਾ ਟੇਕ ਕੇ ਆਵਾਂ, ਬਾਹਰ ਬੰਦਾ ਗੱਡੀ ਲੈ ਕੇ ਖੜਾ।
ਠੀਕ ਹੈ, ਓਕੇ।
ਓਕੇ, ਮੈਂ ਬਹਿ ਜਾ ਘੱਟ ਘੱਟ, ਤੈਨੂੰ ਸਾਰੇ ਆਰਟਿਸਟਾਂ ਨਾਲ ਮਿਲਾ ਕੇ ਭੇਜੂੰਗਾ।
ਓਕੇ।
ਹਾਂ।
ਇਹ ਬਾਈ ਦਾ ਸਟੂਡੀਓ ਹੈ।
ਹਾਂ।
ਤੇ ਆ ਰਿਹਾ ਬਾਈ ਦਾ ਸਟੂਡੀਓ। ਬਾਈ ਕੋਲ ਸੀਗਾ ਟਾਈਮ ਘੱਟ, ਬਾਈ ਨੂੰ ਭੱਜ ਨੱਠ ਪਈ ਹੋਈ ਹੈ ਪੂਰੀ, ਤੇ ਬਾਈ ਨੇ ਜਾਣਾ ਕਿਸੇ ਭੋਗ ਤੇ। ਕੋਈ ਗੱਲ ਨਹੀਂ, ਆਪਾਂ ਇੰਨੇ ਸਮਰਾਲਾ ਘੁੰਮਦੇ ਆਂ।
ਤੂੰ ਸਮਰਾਲਾ ਘੁੰਮਣਾ, ਸਮਰਾਲਾ ਘੁੰਮਣਾ, ਮੈਂ ਕਿਹਾ ਮੈਂ ਇੱਥੇ ਬੈਠਾ।
ਠੀਕ ਹੈ ਜੀ।
ਬੱਚੇ ਆਉਣ ਲੱਗ ਗਏ।
ਓਕੇ ਜੀ।
ਮਿਲ ਕੇ ਜਾਈਂ ਸਾਰਿਆਂ ਨੂੰ।